ਤਸਵੀਰਾਂ ਤੁਹਾਡੇ ਨਾਲ ਅੰਮ੍ਰਿਤਸਰ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਨੌਜਵਾਨ ਮੁੰਡਾ ਹੈ, BBA ਦੀ ਪੜ੍ਹਾਈ ਕੀਤੀ ਹੋਈ ਹੈ, ਚਾਟੀ ਦੀ ਲੱਸੀ ਵੇਚ ਰਿਹਾ ਮਧਾਣੀ ਤੇ ਚਾਟੀ ਦੇ ਵਿੱਚ। ਤਾਂ ਉਹ ਵੀ ਪੁਰਾਣੇ ਜ਼ਮਾਨੇ ਦੀ ਵਿਰਾਸਤੀ ਚੀਜ਼ ਸੰਭਾਲ ਕੇ ਬੈਠਾ ਆ ਨੌਜਵਾਨ ਆ। ਰੋਡ ਦੇ ਉੱਪਰ ਹੀ ਸਟਾਰਟਅਪ ਲਾ ਲਿਆ ਆਪਣਾ ਅਤੇ ਆਪਣਾ ਪਰਿਵਾਰ ਪਾਲਦਾ ਹੋਇਆ ਨਜ਼ਰ ਆ ਰਿਹਾ ਹੈ।
ਦੇਖੋ ਭਾਈ, ਮੈਂ ਲੱਸੀ ਸੇਲ ਕਰਦਾ ਪਿਆ ਜੋ ਇੱਕ ਮੇਰੇ ਕੋਲ ਮੈਂਗੋ ਲੱਸੀ ਹੈਗੀ, ਜੋ ਇਹਦੇ 'ਚ ਮੈਂਗੋ ਕ੍ਰਸ਼ ਦਾ ਯੂਜ਼ ਕਰਦਾ ਮੈਂ, ਤੇ ਇਹਦੇ 'ਚ ਥੋੜ੍ਹਾ ਜਿਹਾ ਟਵਿਸਟ ਆ ਜਾਂਦਾ ਮੈਂਗੋ ਦਾ ਤੇ ਨਾਲ ਲੱਸੀ ਦਾ ਫਲੇਵਰ ਵੱਖਰਾ ਰਹਿੰਦਾ ਹੀ ਰਹਿੰਦਾ ਹੈ। ਤੇ ਨਾਲ ਮੇਰੇ ਕੋਲ ਨਮਕੀਨ ਲੱਸੀ ਹੈਗੀ ਆ। ਇਹ ਦੋਵੇਂ ਮੈਂ ਚਾਟੀ 'ਚ ਹੀ ਤਿਆਰ ਕਰਦਾ ਬੇਸਿਕਲੀ। ਨਮਕੀਨ ਲੱਸੀ ਜਿਹੜੀ ਹੈਗੀ ਆ, ਤੁਹਾਡੀ ਜਿਹੜੀ ਗਰਮੀ ਆ ਉਹਨੂੰ ਦੂਰ ਕਰਦੀ ਆ, ਤੇ ਇਹ 'ਚ ਕਾਲਾ ਨਮਕ ਆ, ਕਾਲੀ ਮਿਰਚ ਹੈਗੀ ਆ, ਜੀਰਾ ਭੁੰਨਿਆ ਜੀਰਾ ਐਡ ਕੀਤਾ ਹੈ। ਯੋਗਟ ਮੈਂ ਬਣਾਉਂਦਾ ਹੁਣ, ਯੋਗਟ ਘਰ ਹੀ ਮੈਂ ਤਿਆਰ ਕਰਦਾ ਹਾਂ। ਬੇਸਿਕਲੀ ਜਿਮ ਵਾਲੇ ਮੁੰਡੇ ਯੂਜ਼ ਕਰਦੇ, ਉਹ 'ਚ ਪ੍ਰੋਟੀਨ ਦੀ ਮਾਤਰਾ ਜ਼ਿਆਦਾ ਹੁੰਦੀ ਹੈ।
ਇਹ ਨਾਰਮਲ ਲੱਸੀ ਤਾਂ ਆਮ ਹੀ ਮਿਲ ਜਾਂਦੀ ਹੈ, ਪਰ ਇਹ ਜਿਹੜਾ ਅੰਬ ਵਾਲੀ ਲੱਸੀ ਹੈ, ਇਹ ਜ਼ਿਆਦਾਤਰ ਵੱਡੇ ਰੈਸਟੋਰੈਂਟ ਦੇ ਵਿੱਚ ਮਿਲਦੀ, ਉਹ ਵੀ ਫਲੇਵਰ ਵਾਲੀ। ਤੁਸੀਂ ਫਲੇਵਰ ਵਰਤਦੇ ਹੋ ਕੀ ਵਰਤਦੇ?
ਬਿਲਕੁਲ, ਮੈਂ ਫਲੇਵਰ ਨਹੀਂ ਯੂਜ਼ ਕਰਦਾ, ਮੈਂ ਕ੍ਰਸ਼ ਯੂਜ਼ ਕਰਦਾ। ਮੈਂਗੋ ਕ੍ਰਸ਼ ਯੂਜ਼ ਹੁੰਦਾ ਹੈ। ਕ੍ਰਸ਼ ਜਿਹੜਾ ਹੈਗਾ ਮਾਲਾ ਕੰਪਨੀ ਦਾ ਆਉਂਦਾ ਹੈ, ਉਹਦੇ 'ਚ ਹਲਕੇ ਪਲਪ ਹੁੰਦੇ ਆ ਮੈਂਗੋ ਦੇ, ਤੇ ਉਹ ਜਸਟ ਉਹ ਯੂਨੀਕ ਟੇਸਟ ਬਣਾ ਦਿੰਦਾ ਉਹਦਾ।
ਆਪਣੀ ਪੜ੍ਹਾਈ ਬਾਰੇ ਜਾਣਨਾ ਚਾਹੁੰਦੇ, ਕਿੰਨਾ ਪੜ੍ਹੇ ਹੋ ਤੁਸੀਂ ਤੇ ਕਿੰਨੀ ਦੇਰ ਤੋਂ ਸਟਾਰਟਅਪ ਲਾਇਆ?
ਅਪਰੋਕਸੀਮੇਟਲੀ ਮਹੀਨਾ ਹੋ ਚੱਲਿਆ ਮੈਨੂੰ ਆ ਸਟਾਰਟਅਪ ਜਿਹੜਾ ਮੈਂ ਕੀਤਾ ਸਟਾਰਟ, ਮਹੀਨਾ ਹੋ ਚੱਲਿਆ, 11 ਤਰੀਕ ਨੂੰ ਮੈਂ ਸਟਾਰਟ ਕੀਤਾ ਸੀ। ਤੇ ਗੱਲ ਕਰੀਏ ਐਜੂਕੇਸ਼ਨ ਦੀ ਤੇ ਮੈਂ ਗ੍ਰੈਜੂਏਟ ਹਾਂ, BBA ਮੈਂ ਕੀਤੀ, 2018 ਚ ਪਾਸ ਆਊਟ ਹਾਂ ਮੈਂ।
BBA ਦੀ ਪੜ੍ਹਾਈ ਦੇ ਵਿੱਚ ਰੈਸਟੋਰੈਂਟ ਦੇ ਵਿੱਚ ਵਧੀਆ ਜੌਬ ਮਿਲ ਜਾਣੀ ਸੀ ਤੁਹਾਨੂੰ, ਆਪਣਾ ਸਟਾਰਟਅਪ ਲਾਉਣ ਦੀ ਕੀ ਲੋੜ ਪਈ?
ਨੋ ਡਾਊਟ ਮੈਂ ਕਰਦਾ ਪਿਆ ਸੀ, ਪ੍ਰਾਈਵੇਟ ਜੌਬ ਕਰਦਾ ਪਿਆ ਸੀ, ਬਟ ਮਨ ਦੇ ਵਿੱਚ ਹੈਗਾ ਸੀ ਸ਼ੁਰੂ ਤੋਂ ਕਿ ਨਹੀਂ ਯਾਰ, ਆਪਣੀ ਕੋਈ ਪ੍ਰਾਈਵੇਟ ਜੌਬ ਛੱਡ ਕੇ ਥੋੜ੍ਹਾ ਜਿਹਾ ਆਪਣਾ ਕੋਈ ਸਟਾਰਟਅਪ ਕਰੀਏ। ਬੇਸਿਕਲੀ ਜਿਹੜੀ ਮੈਂ ਸਟੱਡੀ ਕੀਤੀ ਉਹ ਬਿਜ਼ਨਸ ਦੇ ਰਿਗਾਰਡਿੰਗ ਹੀ ਕੀਤੀ ਸੀ, ਤੇ ਉਹਦੀ ਵਜ੍ਹਾ ਨਾਲ ਫਿਰ ਮੈਂ ਮੂਵ ਔਨ ਕੀਤਾ ਪ੍ਰਾਈਵੇਟ ਜੌਬ ਤੋਂ।
ਇੱਥੇ ਅੱਜ ਕੱਲ੍ਹ ਮੁੰਡੇ ਆਸਾਨੀ ਨਾਲ ਆਂਦੇ ਕਿ ਹਰ ਚੀਜ਼ ਮਿਲ ਜਾਵੇ, ਤਾਂ ਤੁਸੀਂ ਮਧਾਣੀ ਤੇ ਚਾਟੀ ਦੀ ਵਰਤੋਂ ਕੀਤੀ ਹੈ, ਇਹ ਮਨ ਦੇ ਵਿੱਚ ਵਿਚਾਰ ਕਿਵੇਂ ਆਇਆ?
ਚਾਟੀ ਬੇਸਿਕਲੀ ਟ੍ਰੈਡੀਸ਼ਨਲ ਚੀਜ਼ ਹੈਗੀ ਆ, ਇਹ ਲੁਪਤ ਹੋਈ ਜਾ ਰਹੀ ਆ। ਹੁਣ ਚਾਟੀ ਬੇਸਿਕਲੀ ਤੁਸੀਂ ਦੁਕਾਨ 'ਤੇ ਜਾਓਗੇ, ਦੁਕਾਨ ਤੋਂ ਮਿਲ ਜਾਂਦੀ ਆ, ਬਟ ਅੰਮ੍ਰਿਤਸਰ ਤੇ ਪੰਜਾਬ ਦੇ ਵਿੱਚ ਇਹਦੀ ਮੈਨੂਫੈਕਚਰਿੰਗ ਨਹੀਂ ਹੋ, ਇਹ ਨਹੀਂ ਮਿਲਦੀ ਚਾਟੀ। ਈਵਨ ਮਟਕੇ ਵੀ ਬਣਨਾ ਅੰਮ੍ਰਿਤਸਰ ਦੇ ਵਿੱਚ ਬੰਦ ਹੋ ਗਏ ਆ, ਜਿਹਨੂੰ ਚਾਟੀ ਕਹਿੰਦੇ ਆ। ਇਹ ਰਾਜਸਥਾਨ ਤੋਂ ਇੰਪੋਰਟ ਕਰਦੇ ਆ ਦੁਕਾਨਦਾਰ ਤੇ ਇੱਥੇ ਆ ਕੇ ਸੇਲ ਆਊਟ ਹੁੰਦੀ ਆ।
ਪਰਿਵਾਰ ਦੇ ਵਿੱਚ ਕਿੰਨੇ ਮੈਂਬਰ ਨੇ ਤੇ ਤੁਹਾਡੇ ਪਿਤਾ ਜੀ ਕੀ ਜੌਬ ਕਰਦੇ?
ਫਾਦਰ ਸਾਹਿਬ ਡਿਫੈਂਸ ਦੇ ਵਿੱਚ ਨੇ, ਮਦਰ ਜਿਹੜੀ ਹਾਊਸ ਵਾਈਫ ਆ, ਬ੍ਰਦਰ ਹੈਗਾ, ਮੇਰੀ ਵਾਈਫ ਹੈਗੀ ਆ, ਸਿਸਟਰ ਹੈਗੀ ਆ, ਤੇ ਸਿਸਟਰ ਵੀ ਮੇਰੀ ਪ੍ਰਾਈਵੇਟ ਜੌਬ ਕਰਦੀ ਆ, ਤੇ ਬ੍ਰਦਰ ਵੀ ਮੇਰਾ ਜਿਹੜਾ ਹੈਗਾ ਉਹ ਵੀ ਪ੍ਰਾਈਵੇਟ ਜੌਬ ਕਰਦਾ ਹੈ।
ਕਿ ਮਿੱਟੀ ਦੇ ਵੈਸੇ ਬੜੇ ਫਾਇਦੇ ਨੇ, ਤੇ ਮਿੱਟੀ ਜਿਹੜੀ ਚਾਟੀ ਵਾਲੀ ਲੱਸੀ ਬਣਾਉਂਦੇ ਉਹਦੇ ਕਿੰਨੇ ਕੁ ਫਾਇਦੇ ਹੋ ਜਾਂਦੇ?
ਦੇਖੋ, ਪੁਰਾਣੇ ਬਜ਼ੁਰਗ ਕਹਿੰਦੇ ਸੀ ਜਦੋਂ ਚਾਟੀ ਦੇ ਵਿੱਚ ਲੱਸੀ ਨੂੰ ਰਿੜਕੋ ਤੇ ਉਹਦੀ ਤਸੀਰ ਠੰਡੀ ਹੁੰਦੀ ਆ। ਲੋਕੀ ਚਾਟੀ 'ਚ ਲੱਸੀ ਇਸ ਲਈ ਬਣਾਉਂਦੇ ਸੀ, ਉਹਨੂੰ ਰਿੜਕਦੇ ਸੀ, ਰਿੜਕਦੇ ਟਾਈਮ ਜਿੰਨਾ ਟਾਈਮ ਨੂੰ ਲੱਗੂਗਾ ਉਨੀ ਉਹਦੀ ਲੱਸੀ ਦੀ ਤਸੀਰ ਠੰਡੀ ਹੋਊਗੀ। ਨਾਲੇ ਮਿੱਟੀ ਦੇ ਆਪਣੇ ਗੁਣ ਹੁੰਦੇ ਆ, ਇਹਦੇ ਵਿੱਚ ਲੱਕੜ ਲੱਗੀ ਆ, ਉਹਦੇ ਆਪਣੇ ਗੁਣ ਹੈਗੇ ਆ, ਵਿੱਚ ਲੋਹੇ ਦੀ ਰੋਡ ਲੱਗੀ ਆ, ਉਹਨੂੰ ਆਇਰਨ ਦਿੰਦਾ ਆ, ਤੇ ਪਲੱਸ ਪੁਆਇੰਟ ਹੀ ਹੈਗੇ ਆ, ਨੈਗੇਟਿਵ ਪੁਆਇੰਟ ਨਹੀਂ ਹੈਗੇ ਉਹਦੇ, ਉਹਦੇ ਪਲੱਸ ਪੁਆਇੰਟ ਹੀ ਹੈਗੇ ਆ।
ਪੰਜਾਬ ਦੇ ਵਿੱਚ ਰੁਝਾਨ ਬਣਿਆ ਹੋਇਆ ਕਿ ਮੁੰਡਾ 12ਵੀਂ ਪਾਸ ਬਾਅਦ ਚ ਹੁੰਦਾ, ਪਹਿਲਾਂ ਪਾਸਪੋਰਟ ਬਣੇ ਹੋਏ। ਤੁਹਾਡੇ ਬਾਰੇ ਜਾਣਨਾ ਚਾਹੁੰਦੇ, ਤੁਸੀਂ ਵਿਦੇਸ਼ ਜਾਣ ਬਾਰੇ ਕਿਉਂ ਨਹੀਂ ਸੋਚਦੇ?
ਮੈਨੂੰ ਇੱਦਾਂ ਦਾ ਫੈਮਿਲੀ ਕਲਚਰ ਹੀ ਨਹੀਂ ਦੱਸਿਆ ਕਿ ਫੈਮਿਲੀ ਨੇ ਕਿਹਾ ਨਹੀਂ ਸੀ ਕਿ ਕਦੀ ਬਾਹਰ ਜਾਣਾ ਜਾਂ ਮੇਰੇ ਉੱਦਾਂ ਦਾ ਇੱਦਾਂ ਦਾ ਕਲਚਰ ਸਾਡੇ ਕ੍ਰੀਏਟ ਹੀ ਨਹੀਂ ਹੋਇਆ।
ਸਵੇਰੇ ਕਿੰਨੇ ਵਜੇ ਆ ਜਾਂਦੇ ਹੋ ਤੇ ਰਾਤ ਕਿੰਨੇ ਵਜੇ ਤਾਈਂ ਤੁਸੀਂ ਇਹ ਸਟਾਰਟਅਪ ਚਲਾਉਂਦੇ ਹੋ?
ਅਪਰੋਕਸੀਮੇਟਲੀ 12 ਵਜੇ ਮੈਂ ਇੱਥੇ ਆ ਜਾਣਾ, 12 12:30 ਇੱਥੇ ਹੋ ਜਾਂਦਾ, ਮਾਲਵੀਆ ਰੋਡ ਹੈਗੀ ਆ, ਫੁਲਕਾਰੀ ਸ਼ੋਰੂਮ ਦੇ ਆਪੋਜ਼ਿਟ। ਤੇ 12 ਵਜੇ ਆ ਕੇ 12:30, ਤੇ ਉਸ ਤੋਂ ਬਾਅਦ ਮੈਂ ਇੱਥੋਂ 7 6:30 ਇਨ ਵੇ ਜਦੋਂ ਤੱਕ ਮੇਰਾ ਮਾਲ ਰਹਿੰਦਾ, ਮੈਂ ਉਦੋਂ ਤੱਕ ਇੱਥੇ ਰਹਿੰਦਾ।
ਆਪਣੀ ਜੌਬ ਨਾਲੋਂ ਇਹ ਵਧੀਆ ਜਾਪਿਆ ਕਿ ਜਿਹੜੀ ਜੌਬ ਸੀ ਉਹ ਵਧੀਆ ਜਾਪਦੀ ਸੀ, ਕਿਉਂਕਿ ਉਹ ਜੌਬ ਤੇ ਮਹੀਨੇ ਦਾ ਪਤਾ ਹੁੰਦਾ ਸੀ ਕਿ ਸਾਨੂੰ ਪੇਮੈਂਟ ਆ ਜਾਣੀ ਹੈ, ਪਰ ਰੁਪਈਆ ਰੁਪਈਆ ਜੋੜਨਾ ਪੈਂਦਾ। ਇਹ ਸਹੀ ਹੈ ਜਾਂ ਜੌਬ ਵਧੀਆ?
ਦੇਖੋ, ਕੰਮ ਦੋਵੇਂ ਮਿਹਨਤ ਵਾਲੇ ਸੀ, ਬਟ ਜੇ ਤੁਸੀਂ ਕੋਈ ਆਪਣਾ ਕੰਮ ਕਰਦੇ ਜੋ, ਡੈਫੀਨੇਟਲੀ ਉਹ 'ਚ ਮਿਹਨਤ ਜ਼ਿਆਦਾ ਹੋਊਗੀ ਤਾਂ ਉਹ 'ਚ ਤੁਸੀਂ ਅਰਨਿੰਗ ਵੀ ਜ਼ਿਆਦਾ ਕਰੋਗੇ।
ਤੁਸੀਂ ਆਪਣਾ ਸਟਾਰਟਅਪ ਲਾਇਆ, ਰਿਸ਼ਤੇਦਾਰ ਭੈਣ ਭਰਾ ਵੀ ਆਉਂਦੇ ਹੋਣਗੇ, ਇਹ ਨਹੀਂ ਆਂਦੇ ਕਿ ਮੁੰਡਾ ਇੰਨਾ ਪੜ੍ਹਿਆ ਲਿਖਿਆ ਸੀ, ਅੱਜ ਰੋਡ ਦੇ ਉੱਪਰ ਲੱਸੀ ਵੇਚਦਾ ਹੈ?
ਜਿਹੜੀ ਮੇਰੇ ਫੈਮਿਲੀ ਮੈਂਬਰਸ ਹੈਗੇ ਆ, ਉਹ ਤੇ ਮੇਰਾ ਸਾਥ ਦਿੱਤਾ ਉਹਨਾਂ ਨੇ ਕਾਫੀ, ਮੇਰੇ ਦੋਸਤਾਂ ਨੇ ਵੀ ਕਾਫੀ ਸਾਥ ਦਿੱਤਾ। ਕੁਝ ਬੰਦੇ ਹੈਗੇ ਆ ਜਿਹੜੇ ਤੁਹਾਨੂੰ ਨੈਗੇਟਿਵ ਕਰਦੇ ਆ, ਨੋ ਡਾਊਟ ਕੁਝ ਬੋਲਦੇ ਵੀ ਆ, ਬਟ ਉਹ ਇਗਨੋਰ ਕਰਨਾ ਪੈਂਦਾ ਤੁਹਾਨੂੰ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ ਤੇ ਤੁਸੀਂ ਜੁੜੇ ਹੋ scroll punjab ਟੀਵੀ ਨਾਲ। ਦੋਸਤੋ, ਪੰਜਾਬ ਦੀ ਨੌਜਵਾਨ ਪੀੜ੍ਹੀ ਹੈ ਜਿਹੜੀ ਵਿਦੇਸ਼ਾਂ ਵੱਲ ਜਾ ਰਹੀ ਹੈ ਤੇ ਬਹੁਤ ਸਾਰੇ ਮਾਪੇ ਵੀ ਚਾਹੁੰਦੇ ਨੇ ਕਿ ਉਹਨਾਂ ਦੇ ਲਾਡਲੇ ਜਿਹੜੇ ਵਿਦੇਸ਼ਾਂ ਦੀ ਧਰਤੀ ਤੇ ਜਾਣ। ਇਹ ਵੀ ਸੱਚ ਹੈ ਕਿ ਉਹਨਾਂ ਦੀ ਮਜਬੂਰੀ ਹੁੰਦੀ ਹੈ ਵਿਦੇਸ਼ ਦੀ ਧਰਤੀ ਤੇ ਜਾਣਾ ਤੇ ਆਪਣਾ ਪਰਿਵਾਰ ਪਾਲਣਾ। ਪਰ ਅੱਜ ਇਹ ਤਸਵੀਰਾਂ ਤੁਹਾਡੇ ਨਾਲ ਅੰਮ੍ਰਿਤਸਰ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਨੌਜਵਾਨ ਮੁੰਡਾ ਹੈ, BBA ਦੀ ਪੜ੍ਹਾਈ ਕੀਤੀ ਹੋਈ ਹੈ, ਚਾਟੀ ਦੀ ਲੱਸੀ ਵੇਚ ਰਿਹਾ ਮਧਾਣੀ ਤੇ ਚਾਟੀ ਦੇ ਵਿੱਚ। ਤਾਂ ਉਹ ਵੀ ਪੁਰਾਣੇ ਜ਼ਮਾਨੇ ਦੀ ਵਿਰਾਸਤੀ ਚੀਜ਼ ਸੰਭਾਲ ਕੇ ਬੈਠਾ ਆ ਨੌਜਵਾਨ ਆ, ਰੋਡ ਦੇ ਉੱਪਰ ਹੀ ਸਟਾਰਟਅਪ ਲਾ ਲਿਆ ਆਪਣਾ ਅਤੇ ਆਪਣਾ ਪਰਿਵਾਰ ਪਾਲਦਾ ਹੋਇਆ ਨਜ਼ਰ ਆ ਰਿਹਾ ਹੈ। ਬਹੁਤ ਸਾਰੇ ਨੌਜਵਾਨ ਜਿਹੜੇ ਨੇ ਵਿਦੇਸ਼ ਦੀ ਧਰਤੀ ਜਾਂਦੇ ਨੇ ਤੇ ਬਹੁਤ ਸਾਰੇ ਨੌਜਵਾਨ ਜਿਹੜੇ ਨੇ ਆਪਣੀ ਜੌਬ ਲੱਭਦੇ ਨੇ, ਤੇ ਸੱਚ ਇਹ ਵੀ ਹੈ ਕਿ ਸਰਕਾਰੀ ਜੌਬ ਦੇ ਵੀ ਦਾਅਵੇ ਕੀਤੇ ਜਾਂਦੇ ਨੇ ਕਿ ਬੜੇ ਬੜੇ ਸਰਕਾਰੀ ਜੌਬ ਦਿੱਤੀ ਜਾ ਰਹੀ ਹੈ, ਪਰ ਨੌਜਵਾਨ ਪੀੜ੍ਹੀ ਹੈ ਜਿਹੜੀ ਅੱਜ ਵੀ ਬੇਰੁਜ਼ਗਾਰ ਨਜ਼ਰ ਆਉਂਦੀ ਹੋਈ ਨਜ਼ਰ ਆਉਂਦੀ ਹੈ। ਤਾਂ ਅੰਮ੍ਰਿਤਸਰ ਦਾ ਰਹਿਣ ਵਾਲਾ ਮਨਪ੍ਰੀਤ, ਜਿਹਨੇ ਕਿ BBA ਦੀ ਪੜ੍ਹਾਈ ਕੀਤੀ ਹੈ, ਤਾਂ ਸਾਡੇ ਨਾਲ ਨੇ ਮਨਪ੍ਰੀਤ ਜੀ। ਮਨਪ੍ਰੀਤ ਜੀ, ਪਹਿਲਾਂ ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਸਰ।
ਮਨਪ੍ਰੀਤ ਜੀ, ਬਹੁਤ ਸਾਰੇ ਨੌਜਵਾਨ ਨੇ ਜਿਹੜੇ ਵਿਦੇਸ਼ ਦੀ ਧਰਤੀ ਤੇ ਜਾਣਾ ਚਾਹੁੰਦੇ ਨੇ, ਮਾਪੇ ਵੀ ਚਾਹੁੰਦੇ ਨੇ ਕਿ ਉਹਨਾਂ ਦੇ ਲਾਡਲੇ ਚੱਲ ਜਾਣ ਵਿਦੇਸ਼ ਦੀ ਧਰਤੀ ਤੇ। ਇਹ ਵੀ ਸੱਚ ਹੈ ਕਿ ਮਜਬੂਰੀਆਂ ਨੇ ਪਰਿਵਾਰ ਤੋਂ ਦੂਰ ਜਾਣਾ, ਪਰ ਤੁਸੀਂ ਆਪਣਾ ਹੀ ਸਟਾਰਟਅਪ ਕੀਤਾ, ਇੱਥੇ ਲਾਇਆ ਹੈ, ਉਹ ਵੀ ਚਾਟੀ ਦੀ ਲੱਸੀ ਵੇਚ ਰਹੇ ਹੋ, ਮਧਾਣੀ ਦੇ ਚਾਟੀ ਦੀ ਲੱਸੀ ਵੇਚ ਰਹੇ ਹੋ। ਕਿਵੇਂ ਮਨ ਦੇ ਵਿੱਚ ਆਇਆ?
ਮਨ ਦੇ ਵਿੱਚ ਬੇਸਿਕਲੀ ਭਾਈ ਰੋਡ ਸਾਈਡ ਦੇ ਉੱਤੇ ਕੋਈ ਸੇਲ ਹੀ ਨਹੀਂ ਕਰਦਾ ਵੈਸੇ ਲੱਸੀ, ਤੇ ਮਨ ਦੇ ਵਿੱਚ ਆਇਆ ਕਿ ਕਿਉਂ ਨਾ ਯਾਰ ਲੱਸੀ ਜਿਹੜੀ ਹੈਗੀ ਆ ਉਹ ਬਣਾ ਕੇ ਲੋਕਾਂ ਨੂੰ ਪਿਆਈ ਜਾਵੇ, ਤੇ ਫਿਰ ਮੈਂ ਆਪਣਾ ਛੋਟਾ ਜਿਹਾ ਸਟਾਰਟਅਪ ਸਟਾਰਟ ਕੀਤਾ ਫਿਰ।
ਤੁਹਾਡੀ ਪੜ੍ਹਾਈ ਬਾਰੇ ਜਾਣਨਾ ਚਾਹੁੰਦੇ, ਕਿੰਨਾ ਪੜ੍ਹੇ ਹੋ ਤੁਸੀਂ ਤੇ ਕਿੰਨੀ ਦੇਰ ਤੋਂ ਸਟਾਰਟਅਪ ਲਾਇਆ?
ਅਪਰੋਕਸੀਮੇਟਲੀ ਮਹੀਨਾ ਹੋ ਚੱਲਿਆ ਮੈਨੂੰ ਆ ਸਟਾਰਟਅਪ ਜਿਹੜਾ ਮੈਂ ਕੀਤਾ ਸਟਾਰਟ, ਮਹੀਨਾ ਹੋ ਚੱਲਿਆ, 11 ਤਰੀਕ ਨੂੰ ਮੈਂ ਸਟਾਰਟ ਕੀਤਾ ਸੀ। ਤੇ ਗੱਲ ਕਰੀਏ ਐਜੂਕੇਸ਼ਨ ਦੀ ਤੇ ਮੈਂ ਗ੍ਰੈਜੂਏਟ ਹਾਂ, BBA ਮੈਂ ਕੀਤੀ 2018 ਚ ਪਾਸ ਆਊਟ ਹਾਂ ਮੈਂ।
ਤਾਂ BBA ਦੀ ਪੜ੍ਹਾਈ ਦੇ ਵਿੱਚ ਰੈਸਟੋਰੈਂਟ ਦੇ ਵਿੱਚ ਵਧੀਆ ਜੌਬ ਮਿਲ ਜਾਣੀ ਸੀ ਤੁਹਾਨੂੰ, ਆਪਣਾ ਸਟਾਰਟਅਪ ਲਾਉਣ ਦੀ ਕੀ ਲੋੜ ਪੈ ਗਈ?
ਲੋੜ ਨੋ ਡਾਊਟ ਮੈਂ ਕਰਦਾ ਪਿਆ ਸੀ, ਪ੍ਰਾਈਵੇਟ ਜੌਬ ਕਰਦਾ ਪਿਆ ਸੀ, ਬਟ ਮਨ ਦੇ ਵਿੱਚ ਹੈਗਾ ਸੀ ਸ਼ੁਰੂ ਤੋਂ ਕਿ ਨਹੀਂ ਯਾਰ, ਆਪਣੀ ਕੋਈ ਪ੍ਰਾਈਵੇਟ ਜੌਬ ਛੱਡ ਕੇ ਥੋੜ੍ਹਾ ਜਿਹਾ ਆਪਣਾ ਕੋਈ ਸਟਾਰਟਅਪ ਕਰੀਏ। ਤੇ ਪਤਾ ਚੱਲਦਾ ਕਿ ਹਾਂ, ਬੇਸਿਕਲੀ ਜਿਹੜੀ ਮੈਂ ਸਟੱਡੀ ਕੀਤੀ ਉਹ ਬਿਜ਼ਨਸ ਦੇ ਰਿਗਾਰਡਿੰਗ ਹੀ ਕੀਤੀ ਸੀ, ਤੇ ਉਹਦੀ ਵਜ੍ਹਾ ਨਾਲ ਫਿਰ ਮੈਂ ਮੂਵ ਔਨ ਕੀਤਾ ਪ੍ਰਾਈਵੇਟ ਜੌਬ ਤੋਂ ਤੇ ਫਿਰ ਆਹ ਛੋਟਾ ਸਟਾਰਟਅਪ ਆਪਣਾ ਕਰ ਲਿਆ ਮੈਂ ਸਟਾਰਟ।
ਤੇ ਮਨਪ੍ਰੀਤ ਜੀ, ਮੈਨੂੰ ਇਹ ਦੱਸੋ, ਤੁਹਾਡੀ ਪਰਿਵਾਰ ਬਾਰੇ ਜਾਣਨਾ ਚਾਹੁੰਦੇ ਆ, ਪਰਿਵਾਰ ਦੇ ਵਿੱਚ ਕਿੰਨੇ ਮੈਂਬਰ ਨੇ ਤੇ ਤੁਹਾਡੇ ਪਿਤਾ ਜੀ ਕੀ ਜੌਬ ਕਰਦੇ?
ਫਾਦਰ ਸਾਹਿਬ ਡਿਫੈਂਸ ਦੇ ਵਿੱਚ ਨੇ, ਮਦਰ ਜਿਹੜੀ ਹਾਊਸ ਵਾਈਫ ਆ, ਬ੍ਰਦਰ ਹੈਗਾ, ਮੇਰੀ ਵਾਈਫ ਹੈਗੀ ਆ, ਸਿਸਟਰ ਹੈਗੀ ਆ, ਤੇ ਸਿਸਟਰ ਵੀ ਮੇਰੀ ਪ੍ਰਾਈਵੇਟ ਜੌਬ ਕਰਦੀ ਆ ਤੇ ਬ੍ਰਦਰ ਵੀ ਮੇਰਾ ਜਿਹੜਾ ਹੈਗਾ ਉਹ ਵੀ ਪ੍ਰਾਈਵੇਟ ਜੌਬ ਕਰਦਾ ਹੈ। ਤੇ ਬੇਸਿਕਲੀ ਘਰ ਦੇ ਵਿੱਚ ਫਾਦਰ ਸਾਹਿਬ ਜਿਹੜੇ ਹੈਗੇ ਉਹ ਡਿਫੈਂਸ ਹੈਗੇ ਨੇ ਇਸ ਟਾਈਮ।
ਤੇ ਪਿਤਾ ਜੀ ਤੁਹਾਡੇ ਡਿਫੈਂਸ ਦੇ ਵਿੱਚ ਨੇ, BSF ਦੇ ਵਿੱਚ ਨੇ, ਦੇਸ਼ ਦੀ ਸੇਵਾ ਵਾਸਤੇ ਆਪਣੀ ਉਹਨਾਂ ਨੇ ਜਾਨ ਲਾਤੀ ਹੈ। ਤਾਂ ਕਿਵੇਂ ਮਨ ਦੇ ਵਿੱਚ ਆਇਆ, ਤੁਸੀਂ ਵਿਚਾਰ ਨਹੀਂ ਮਨ ਦੇ ਵਿੱਚ ਬਣਾਇਆ ਕਿ ਤੁਸੀਂ ਵੀ ਡਿਫੈਂਸ ਦੇ ਵਿੱਚ ਜਾਓ, ਉਹਨਾਂ ਦੇ ਜਿਹੜੀ ਜੌਬ ਤੇ ਉਸ ਤਰ੍ਹਾਂ ਦੀ ਜੌਬ?
ਨੋ ਡਾਊਟ ਕਿ ਮੇਰਾ ਟਰਾਈ ਨਹੀਂ ਕੀਤੀ, ਟਰਾਈ ਮੈਂ ਕੀਤੀ ਸੀ ਡੈਫੀਨੇਟਲੀ ਡਿਫੈਂਸ ਦੇ ਵਿੱਚ, ਬਟ ਮੈਡੀਕਲ ਅਨਫਿਟ ਹੋਣ ਦੇ ਕਾਰਨ ਮੈਂ ਉੱਧਰ ਜਾ ਨਹੀਂ ਪਾਇਆ ਤੇ ਫਿਰ ਮੈਂ ਉੱਧਰ ਆਪਣਾ ਟਾਈਮ ਵੇਸਟ ਵੀ ਨਹੀਂ ਕੀਤਾ ਤੇ ਫਿਰ ਮੈਂ ਪ੍ਰਾਈਵੇਟ ਜੌਬ ਸਟਾਰਟ ਕਰਤੀ। 3 ਸਾਲ ਮੈਨੂੰ ਅਪਰੋਕਸੀਮੇਟਲੀ ਮੈਂ 3 ਸਾਲ ਜੌਬ ਕੀਤੀ ਆ। ਨੋ ਡਾਊਟ ਜੌਬ ਵੀ ਵਧੀਆ ਸੀ, ਕੋਈ ਇੱਦਾਂ ਦਾ ਇਸ਼ੂ ਨਹੀਂ ਸੀ ਕਿ ਐਜ਼ ਸੱਚ ਕੋਈ ਦਿੱਕਤ ਸੀ ਜੌਬ ਦੇ ਵਿੱਚ, ਬਟ ਆਪਣੇ ਮਨ ਦੇ ਵਿੱਚ ਹੈਗਾ ਸੀ ਕਿ ਹਾਂ, ਕੋਈ ਛੋਟਾ ਜਿਹਾ ਸਟਾਰਟਅਪ ਕੀਤਾ ਜਾਵੇ। ਸ਼ੁਰੂ ਦੇ ਵਿੱਚ ਹੈਗਾ ਸੀ ਕਿ ਜਦੋਂ ਦੀ ਮੈਂ ਗ੍ਰੈਜੂਏਸ਼ਨ ਕੀਤੀ ਉਦੋਂ ਦਾ ਹੀ ਸੀ ਤੇ ਫਿਰ ਮੈਂ ਆਹ ਸਟਾਰਟਅਪ ਜਿਹੜਾ ਸਟਾਰਟ ਕਰ ਲਿਆ ਆਪਣਾ।
ਤੇ ਮਨਪ੍ਰੀਤ ਜੀ, ਪੰਜਾਬ ਦੇ ਵਿੱਚ ਰੁਝਾਨ ਬਣਿਆ ਹੋਇਆ ਕਿ ਮੁੰਡਾ 12ਵੀਂ ਪਾਸ ਬਾਅਦ ਚ ਹੁੰਦਾ, ਪਹਿਲਾਂ ਪਾਸਪੋਰਟ ਬਣੇ ਹੁੰਦੇ ਨੇ। ਮਾਪੇ ਵੀ ਆਂਦੇ ਕਿ ਮੁੰਡਾ 10ਵੀਂ 'ਚ ਹੋ ਗਿਆ ਤਾਂ ਹੁਣ ਪਾਸਪੋਰਟ ਬਣਾ ਲਈਏ, ਇਹਨੂੰ ਵਿਦੇਸ਼ ਭੇਜ ਦੇਣਾ। ਆਈਲੈਟ ਵੱਲ ਧਿਆਨ ਹੋ ਜਾਂਦਾ ਨੇ ਤੇ ਉਹਨਾਂ ਨੂੰ ਵਿਦੇਸ਼ ਭੇਜਣ ਵਿੱਚ ਵੀ ਉਤਾਵਲੇ ਰਹਿੰਦੇ ਨੇ। ਤੁਹਾਡੇ ਬਾਰੇ ਜਾਨਣਾ ਚਾਹੁੰਦੇ, ਤੁਸੀਂ ਵਿਦੇਸ਼ ਜਾਣ ਬਾਰੇ ਕਿਉਂ ਨਹੀਂ ਸੋਚਿਆ?
ਵਿਦੇਸ਼ ਬੇਸਿਕਲੀ ਮੈਨੂੰ ਇੱਦਾਂ ਦਾ ਫੈਮਿਲੀ ਕਲਚਰ ਹੀ ਨਹੀਂ ਦੱਸਿਆ ਕਿ ਫੈਮਿਲੀ ਨੇ ਕਿਹਾ ਨਹੀਂ ਸੀ ਕਿ ਕਦੀ ਬਾਹਰ ਜਾਣਾ ਜਾਂ ਮੇਰੇ ਉੱਦਾਂ ਦਾ ਇੱਦਾਂ ਦਾ ਕਲਚਰ ਸਾਡੇ ਕ੍ਰੀਏਟ ਹੀ ਨਹੀਂ ਹੋਇਆ ਸੀ ਤੇ ਨਾ ਹੀ ਮੇਰੇ ਮਨ ਦੇ ਵਿੱਚ ਕਦੀ ਆਇਆ ਸੀ ਕਿ ਬਾਹਰ ਜਾਣਾ ਹੈ। ਨੋ ਡਾਊਟ ਮੇਰੀ ਦੋਸਤ, ਮੇਰੇ ਮਤਲਬ ਰਿਲੇਟਿਵਸ ਬਾਹਰ ਜਾਂਦੇ ਪਏ ਨੇ ਤੇ ਮੇਰੇ ਮਨ ਦੇ ਵਿੱਚ ਕਦੀ ਨਹੀਂ ਹੈਗਾ ਸੀ ਕਿ ਬਾਹਰ ਜਾਣਾ। ਈਵਨ ਮੈਂ ਪਾਸਪੋਰਟ ਵੀ ਨਹੀਂ ਅਜੇ ਤੱਕ ਅਪਲਾਈ ਕੀਤਾ ਤੇ ਇਸ ਲਈ ਫਿਰ ਮੇਰਾ ਮਨ ਸੀ ਕਿ ਨਹੀਂ, ਜੇ ਕੰਮ ਕਰਨਾ ਹੈ ਤਾਂ ਤੁਸੀਂ ਪੰਜਾਬ ਦੇ ਵਿੱਚ ਹੀ ਰਹਿ ਕੇ ਕਰੋ, ਅੰਮ੍ਰਿਤਸਰ 'ਚ ਹੀ ਰਹਿ ਕੇ ਕਰੋ, ਆਪਣੀ ਫੈਮਿਲੀ ਕੋਲ ਰਹਿ ਕੇ ਕਰੋ ਤੇ ਇੱਥੇ ਕਰੋ ਕੰਮ, ਜੇ ਕੋਈ ਕੰਮ ਕਰਨਾ ਹੈ ਕੰਮ ਤੁਸੀਂ।
ਤਾਂ ਜ਼ਰੂਰ ਜੀ, ਜਿੱਥੇ ਪੰਜਾਬ ਦੀ ਨੌਜਵਾਨ ਪੀੜ੍ਹੀ ਹੈ ਜ਼ਿਆਦਾਤਰ ਵਿਦੇਸ਼ਾਂ ਵੱਲ ਜਾ ਰਹੀ ਹੈ। ਮੁੰਡਾ 12ਵੀਂ ਪਾਸ ਹੁੰਦਾ ਤੇ ਪਾਸਪੋਰਟ ਬਣਾਏ ਜਾਂਦੇ ਨੇ, ਉਹਦੀਆਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਨੇ, ਇਹਨੇ ਮੁੰਡੇ ਨੇ ਬਾਹਰ ਜਾਣਾ। ਪਰ ਮਨਪ੍ਰੀਤ ਨੇ ਆਪਣਾ ਹੀ ਉਪਰਾਲਾ ਕੀਤਾ ਜੀ, ਆਪਣਾ ਸਟਾਰਟਅਪ ਲਾ ਲਿਆ ਇੱਥੇ ਅੰਮ੍ਰਿਤਸਰ ਦੇ ਵਿੱਚ, ਉਹ ਵੀ ਚਾਟੀ ਦੀ ਲੱਸੀ ਮਧਾਣੀ ਦੇ ਨਾਲ। ਤਾਂ ਵੇਚ ਰਿਹਾ ਜ਼ਰੂਰ ਹੈ, ਪਰ ਪਰਿਵਾਰ ਦਾ ਵੀ ਪੂਰਾ ਸਾਥ ਹੈ। ਪਿਤਾ ਜੀ ਡਿਫੈਂਸ ਦੇ ਵਿੱਚ ਨੇ, BSF ਦੀ ਜੌਬ ਦੇ ਵਿੱਚ ਉਹ ਰਿਟਾਇਰ ਹੋਏ ਨੇ। ਤਾਂ ਮਨਪ੍ਰੀਤ ਜੀ, ਮੈਨੂੰ ਇਹ ਦੱਸੋ, ਇਸ ਰੋਡ ਦੇ ਉੱਪਰ, ਅੰਮ੍ਰਿਤਸਰ ਦੇ ਇਸ ਰੋਡ ਦੇ ਉੱਪਰ ਤੁਸੀਂ ਆਪਣਾ ਸਟਾਰਟਅਪ ਲਾਇਆ ਹੈ, ਰਿਸ਼ਤੇਦਾਰ ਭੈਣ ਭਰਾ ਵੀ ਆਉਂਦੇ ਹੋਣਗੇ, ਇਹ ਨਹੀਂ ਆਂਦੇ ਕਿ ਮੁੰਡਾ ਇੰਨਾ ਪੜ੍ਹਿਆ ਲਿਖਿਆ ਸੀ, ਅੱਜ ਰੋਡ ਦੇ ਉੱਪਰ ਲੱਸੀ ਵੇਚਦਾ ਹੈ?
ਡੈਫੀਨੇਟਲੀ ਕੁਛ ਮੈਂ ਤੁਹਾਨੂੰ ਬੋਲਦਾ ਕਿ ਜਿਹੜੀ ਮੇਰੇ ਫੈਮਿਲੀ ਮੈਂਬਰਸ ਹੈਗੇ ਆ, ਉਹ ਤੇ ਮੇਰਾ ਸਾਥ ਦਿੱਤਾ ਉਹਨਾਂ ਨੇ ਕਾਫੀ, ਮੇਰੇ ਦੋਸਤਾਂ ਨੇ ਵੀ ਕਾਫੀ ਸਾਥ ਦਿੱਤਾ। ਕੁਛ ਬੰਦੇ ਹੈਗੇ ਆ ਜਿਹੜੇ ਤੁਹਾਨੂੰ ਨੈਗੇਟਿਵ ਕਰਦੇ ਆ, ਬਟ ਤੁਹਾਨੂੰ ਨੈਗੇਟਿਵ ਪੁਆਇੰਟ ਵੱਲ ਨਹੀਂ ਜਾਣਾ ਚਾਹੀਦਾ। ਜੇ ਤੁਸੀਂ ਨੈਗੇਟਿਵ ਪੁਆਇੰਟ ਵੱਲ ਜਾਓਗੇ ਤਾਂ ਡੈਫੀਨੇਟਲੀ ਤੁਸੀਂ ਨੈਗੇਟਿਵ ਹੋਣਾ ਹੈ ਤੇ ਜੇ ਤੁਸੀਂ ਕੁਛ ਚੰਗਾ ਸਟਾਰਟ ਕੀਤਾ ਹੈ ਤਾਂ ਤੁਸੀਂ ਪੋਜ਼ੀਟਿਵ ਚੀਜ਼ਾਂ ਨੂੰ ਫੜਨਾ ਹੈ। ਤੇ ਮੈਂ ਹੁਣ ਡੈਫੀਨੇਟਲੀ ਅੱਗੇ ਕਰਦਾ ਮੈਂ ਕੰਮ ਤੇ ਨੋ ਡਾਊਟ ਕੁਛ ਬੋਲਦੇ ਵੀ ਆ, ਬਟ ਉਹ ਇਗਨੋਰ ਕਰਨਾ ਪੈਂਦਾ ਤੁਹਾਨੂੰ।
ਜਦੋਂ ਪਹਿਲਾ ਦਿਨ ਸੀ ਤੁਹਾਡਾ ਸਟਾਰਟਅਪ ਲਾਇਆ ਸੀ, ਕਿਸ ਤਰ੍ਹਾਂ ਦਾ ਪਰਿਵਾਰ ਦੇ ਵਿੱਚ ਮਾਹੌਲ ਬਣਿਆ? ਕਿਉਂਕਿ ਸਾਰੇ ਡਿਫੈਂਸ ਦੇ ਵਿੱਚ ਸੀ, ਤੁਹਾਡੇ ਪਿਤਾ ਜੀ ਜਿਹੜਾ ਡਿਫੈਂਸ ਦੇ ਵਿੱਚ ਰਹਿੰਦਾ, ਉਹ ਰੂਲ ਦੇ ਬੜੇ ਪੱਕੇ ਹੁੰਦੇ ਨੇ। ਤਾਂ ਕੀ ਮਾਹੌਲ ਸੀ ਜੀ, ਮੁੰਡੇ ਨੇ ਆਪਣਾ ਸਟਾਰਟਅਪ ਲਾ ਲਿਆ ਉਹ ਵੀ ਰੋਡ ਦੇ ਉੱਪਰ?
ਪਹਿਲੇ ਦਿਨ ਮੈਂ ਦੱਸ ਕੇ ਨਹੀਂ ਆਇਆ ਸੀ, ਉਹ ਸਰਪ੍ਰਾਈਜ਼ ਹੀ ਸੀ ਉਹਨਾਂ ਵਾਸਤੇ। ਤੇ ਉਸ ਤੋਂ ਬਾਅਦ ਅਗਲੇ ਦਿਨ ਉਹਨਾਂ ਨੂੰ ਪਤਾ ਚੱਲਿਆ ਤੇ ਫਿਰ ਉਹ ਕਹਿੰਦੇ ਕਿ ਚਲੋ ਠੀਕ ਹੈ, ਜੇ ਤੁਹਾਡੀ ਇੱਛਾ ਹੈਗੀ ਹੈ ਇੱਦਾਂ ਕਰਨਾ ਤੇ ਕੋਈ ਇਸ਼ੂ ਨਹੀਂ ਹੈ, ਤੁਸੀਂ ਕਰੋ ਆਪਣਾ ਕੰਮ। ਬੇਸਿਕਲੀ ਗੱਲ ਹੈਗੀ ਕੰਮ ਦੀ, ਤੁਸੀਂ ਕੋਈ ਵੀ ਕੰਮ ਕਰਦੇ ਜੋ ਉਹਦੇ ਵਿੱਚ ਮਿਹਨਤ ਤੁਹਾਨੂੰ ਕਰਨੀ ਪੈਣੀ ਆ। ਉਹ ਕਹਿੰਦੇ ਨੋ ਡਾਊਟ ਕਿ ਜੇ ਕਿਰਤ ਕਰੋ ਤੇ ਖਾਓ।
ਤਾਂ ਹੁਣ ਕਿਸ ਤਰ੍ਹਾਂ ਦਾ ਸਟਾਰਟਅਪ ਹੈ ਤੁਹਾਡਾ, ਕੀ ਵੇਚ ਰਹੇ ਇੱਥੇ, ਉਹਦੇ ਬਾਰੇ ਵੀ ਜ਼ਰੂਰ ਜਾਨਣਾ ਚਾਹੁੰਦੇ ਹਾਂ, ਕਿਉਂਕਿ ਮੁੰਡਾ ਪੜ੍ਹਿਆ ਲਿਖਿਆ ਹੋਵੇ ਤੇ ਰੋਡ ਦੇ ਉੱਪਰ ਸਟਾਰਟਅਪ ਲਾਇਆ ਹੋਵੇ, ਵਧੀਆ ਚੀਜ਼ ਵੇਚ ਰਹੇ ਹੋ ਜੀ, ਕੀ ਵੇਚ ਰਹੇ ਹੋ ਤੁਸੀਂ?
ਦੇਖੋ ਭਾਈ, ਮੈਂ ਲੱਸੀ ਸੇਲ ਕਰਦਾ ਪਿਆ ਜੋ ਇੱਕ ਮੇਰੇ ਕੋਲ ਮੈਂਗੋ ਲੱਸੀ ਹੈਗੀ ਜੋ ਇਹਦੇ 'ਚ ਮੈਂਗੋ ਕ੍ਰਸ਼ ਦਾ ਯੂਜ਼ ਕਰਦਾ ਮੈਂ ਤੇ ਇਹਦੇ 'ਚ ਥੋੜ੍ਹਾ ਜਿਹਾ ਟਵਿਸਟ ਆ ਜਾਂਦਾ ਮੈਂਗੋ ਦਾ ਤੇ ਨਾਲ ਲੱਸੀ ਦਾ ਫਲੇਵਰ ਵੱਖਰਾ ਰਹਿੰਦਾ ਹੀ ਰਹਿੰਦਾ ਹੈ। ਤੇ ਨਾਲ ਮੇਰੇ ਕੋਲ ਨਮਕੀਨ ਲੱਸੀ ਹੈਗੀ ਆ, ਇਹ ਦੋਵੇਂ ਮੈਂ ਚਾਟੀ 'ਚ ਹੀ ਤਿਆਰ ਕਰਦਾ ਬੇਸਿਕਲੀ। ਨਮਕੀਨ ਲੱਸੀ ਜਿਹੜੀ ਹੈਗੀ ਆ, ਤੁਹਾਡੀ ਜਿਹੜੀ ਗਰਮੀ ਆ ਉਹਨੂੰ ਦੂਰ ਕਰਦੀ ਆ ਤੇ ਇਹ 'ਚ ਕਾਲਾ ਨਮਕ ਆ, ਕਾਲੀ ਮਿਰਚ ਹੈਗੀ ਆ, ਜੀਰਾ ਭੁੰਨਿਆ ਜੀਰਾ ਐਡ ਕੀਤਾ ਹੈ। ਯੋਗਟ ਮੈਂ ਬਣਾਉਣਾ ਹੁਣ, ਯੋਗਟ ਘਰ ਹੀ ਮੈਂ ਤਿਆਰ ਕਰਦਾ ਹਾਂ। ਬੇਸਿਕਲੀ ਜਿਮ ਵਾਲੇ ਮੁੰਡੇ ਯੂਜ਼ ਕਰਦੇ, ਉਹ 'ਚ ਪ੍ਰੋਟੀਨ ਦੀ ਮਾਤਰਾ ਜ਼ਿਆਦਾ ਹੁੰਦੀ ਆ।
ਇਹ ਨਾਰਮਲ ਲੱਸੀ ਤਾਂ ਆਮ ਹੀ ਮਿਲ ਜਾਂਦੀ ਹੈ, ਪਰ ਇਹ ਜਿਹੜਾ ਅੰਬ ਵਾਲੀ ਲੱਸੀ ਹੈ, ਇਹ ਜ਼ਿਆਦਾਤਰ ਵੱਡੇ ਰੈਸਟੋਰੈਂਟ ਦੇ ਵਿੱਚ ਮਿਲਦੀ, ਉਹ ਵੀ ਫਲੇਵਰ ਵਾਲੀ। ਤੁਸੀਂ ਫਲੇਵਰ ਵਰਤਦੇ ਹੋ, ਕੀ ਵਰਤਦੇ?
ਬਿਲਕੁਲ, ਮੈਂ ਫਲੇਵਰ ਨਹੀਂ ਯੂਜ਼ ਕਰਦਾ, ਮੈਂ ਕ੍ਰਸ਼ ਯੂਜ਼ ਕਰਦਾ। ਮੈਂਗੋ ਕ੍ਰਸ਼ ਯੂਜ਼ ਹੁੰਦਾ ਹੈ। ਕ੍ਰਸ਼ ਜਿਹੜਾ ਹੈਗਾ ਮਾਲਾ ਕੰਪਨੀ ਦਾ ਆਉਂਦਾ ਹੈ, ਉਹਦੇ 'ਚ ਹਲਕੇ ਪਲਪ ਹੁੰਦੇ ਆ ਮੈਂਗੋ ਦੇ ਤੇ ਉਹ ਜਸਟ ਉਹ ਯੂਨੀਕ ਟੇਸਟ ਬਣਾ ਦਿੰਦਾ ਉਹਦਾ।
ਤਾਂ ਮਨਪ੍ਰੀਤ, ਹੈਰਾਨੀ ਮੈਨੂੰ ਇਹ ਹੋਈ ਹੈ ਕਿ ਪੜ੍ਹੇ ਲਿਖੇ ਜੇ ਤੁਸੀਂ ਨੌਜਵਾਨ ਮੁੰਡੇ ਜੇ, ਬਾਹਰ ਤੁਸੀਂ ਨਹੀਂ ਜਾਣਾ ਚਾਹੁੰਦੇ, ਡਿਫੈਂਸ ਦੇ ਵਿੱਚ ਤੁਹਾਡੀ ਜੌਬ ਨਹੀਂ ਮਿਲੀ, ਸਰਕਾਰੀ ਜੌਬ ਕਿਉਂ ਨਹੀਂ ਮਿਲੀ ਫਿਰ?
ਸਰਕਾਰੀ ਜੌਬ ਮੈਂ ਅਪਲਾਈ ਕੀਤੀ ਸੀ, ਬਟ ਜਿਹੜੀ ਆ ਵੈਕੈਂਸੀਜ਼ ਗੌਰਮੈਂਟ ਜਿਹੜੀਆਂ ਹੈਗੀਆਂ ਉਹ ਘੱਟ ਕੱਢਦੀਆਂ ਤੇ ਜਿਹੜੇ ਲੋਕੀ ਲਾਈਨ ਦੇ ਵਿੱਚ ਖੜ੍ਹੇ ਨੇ ਜੌਬ ਲੈਣ ਵਾਸਤੇ, ਉਹਨਾਂ ਦੀ ਤਾਦਾਦ ਜ਼ਿਆਦਾ ਹੈਗੀ ਆ। ਤਾਂ ਨੋ ਡਾਊਟ ਮੈਂ ਟਰਾਈ ਨਹੀਂ ਕੀਤੀ, ਮੈਂ ਡੈਫੀਨੇਟਲੀ ਟਰਾਈ ਕੀਤੀ ਸੀ, ਬਟ ਸਕਸੈਸਫੁਲ ਨਹੀਂ ਹੋ ਪਾਇਆ ਤੇ ਫਿਰ ਪ੍ਰਾਈਵੇਟ ਜੌਬ ਵੱਲ ਮੂਵ ਔਨ ਕੀਤੀ ਤੇ ਉਸ ਤੋਂ ਬਾਅਦ ਮੈਂ ਆਪਣਾ ਛੋਟਾ ਜਿਹਾ ਸਟਾਰਟਅਪ ਸਟਾਰਟ ਕਰ ਲਿਆ।
ਹੈਰਾਨੀ ਮੈਨੂੰ ਇਹ ਵੀ ਹੋਈ ਹੈ, ਜਿੱਥੇ ਅੱਜ ਕੱਲ੍ਹ ਮੁੰਡੇ ਆਸਾਨੀ ਨਾਲ ਆਂਦੇ ਕਿ ਹਰ ਚੀਜ਼ ਮਿਲ ਜਾਵੇ, ਤਾਂ ਤੁਸੀਂ ਮਧਾਨੀ ਤੇ ਚਾਟੀ ਦੀ ਵਰਤੋਂ ਕੀਤੀ ਹੈ। ਇਹ ਮਨ ਦੇ ਵਿੱਚ ਵਿਚਾਰ ਕਿਵੇਂ ਆਇਆ ਕਿ ਚਾਟੀ ਤੇ ਮਧਾਨੀ ਦੇ ਵਿੱਚ ਆਪ ਲੱਸੀ ਬਣਾਉਣੀ ਹੈ?
ਚਾਟੀ ਬੇਸਿਕਲੀ ਟ੍ਰੈਡੀਸ਼ਨਲ ਚੀਜ਼ ਹੈਗੀ ਆ, ਇਹ ਲੁਪਤ ਹੋਈ ਜਾ ਰਹੀ ਆ ਹੁਣ। ਚਾਟੀ ਬੇਸਿਕਲੀ ਤੁਸੀਂ ਦੁਕਾਨ 'ਤੇ ਜਾਓਗੇ, ਦੁਕਾਨ ਤੋਂ ਮਿਲ ਜਾਂਦੀ ਆ, ਬਟ ਅੰਮ੍ਰਿਤਸਰ ਤੇ ਪੰਜਾਬ ਦੇ ਵਿੱਚ ਇਹਦੀ ਮੈਨੂਫੈਕਚਰਿੰਗ ਨਹੀਂ ਹੋ ਰਹੀ, ਇਹ ਨਹੀਂ ਮਿਲਦੀ ਚਾਟੀ। ਈਵਨ ਮਟਕੇ ਵੀ ਬਣਨਾ ਅੰਮ੍ਰਿਤਸਰ ਦੇ ਵਿੱਚ ਬੰਦ ਹੋ ਗਏ ਆ, ਜਿਹਨੂੰ ਚਾਟੀ ਕਹਿੰਦੇ ਆ। ਇਹ ਰਾਜਸਥਾਨ ਤੋਂ ਇੰਪੋਰਟ ਕਰਦੇ ਆ ਦੁਕਾਨਦਾਰ ਤੇ ਇੱਥੇ ਆ ਕੇ ਸੇਲ ਆਊਟ ਹੁੰਦੀ ਆ।
ਤਾਂ ਮਨਪ੍ਰੀਤ ਜੀ, ਮਿੱਟੀ ਦੇ ਵੈਸੇ ਬੜੇ ਫਾਇਦੇ ਨੇ, ਤੇ ਮਿੱਟੀ ਜਿਹੜੀ ਚਾਟੀ ਵਾਲੀ ਲੱਸੀ ਬਣਾਉਂਦੇ, ਉਹਦੇ ਕਿੰਨੇ ਕੁ ਫਾਇਦੇ ਹੋ ਜਾਂਦੇ?
ਦੇਖੋ, ਪੁਰਾਣੇ ਬਜ਼ੁਰਗ ਕਹਿੰਦੇ ਸੀ ਜਦੋਂ ਚਾਟੀ ਦੇ ਵਿੱਚ ਲੱਸੀ ਨੂੰ ਰਿੜਕੋ ਤੇ ਉਹਦੀ ਤਸੀਰ ਠੰਡੀ ਹੁੰਦੀ ਆ, ਤੇ ਲੋਕੀ ਚਾਟੀ 'ਚ ਲੱਸੀ ਇਸ ਲਈ ਬਣਾਉਂਦੇ ਸੀ, ਉਹਨੂੰ ਰਿੜਕਦੇ ਸੀ, ਰਿੜਕਦੇ ਟਾਈਮ ਜਿੰਨਾ ਟਾਈਮ ਨੂੰ ਲੱਗੂਗਾ ਉਨੀ ਉਹਦੀ ਲੱਸੀ ਦੀ ਤਸੀਰ ਠੰਡੀ ਹੋਊਗੀ। ਨਾਲੇ ਮਿੱਟੀ ਦੇ ਆਪਣੇ ਗੁਣ ਹੁੰਦੇ ਆ, ਇਹਦੇ ਵਿੱਚ ਲੱਕੜ ਲੱਗੀ ਆ, ਉਹਦੇ ਆਪਣੇ ਗੁਣ ਹੈਗੇ ਆ, ਵਿੱਚ ਲੋਹੇ ਦੀ ਰੋਡ ਲੱਗੀ ਆ, ਉਹਨੂੰ ਆਇਰਨ ਦਿੰਦਾ ਆ। ਤੇ ਪਲੱਸ ਪੁਆਇੰਟ ਹੀ ਹੈਗੇ ਆ, ਨੈਗੇਟਿਵ ਪੁਆਇੰਟ ਨਹੀਂ ਹੈਗੇ ਉਹਦੇ, ਉਹਦੇ ਪਲੱਸ ਪੁਆਇੰਟ ਹੀ ਹੈਗੇ ਆ। ਤੇ ਜੇ ਚਾਟੀ 'ਚ ਤੁਸੀਂ ਬਣਾਓਗੇ, ਲੱਸੀ ਦਾ ਟੇਸਟ ਜਿਹੜਾ ਹੈਗਾ ਉਹ ਐਜ਼ it is ਰਹਿੰਦਾ, ਚੇਂਜ ਨਹੀਂ ਹੁੰਦਾ।
ਤਾਂ ਮਨਪ੍ਰੀਤ, ਮੈਨੂੰ ਇਹ ਵੀ ਪਤਾ ਚੱਲਿਆ ਕਿ ਮੁੰਡਾ ਜਿਹੜਾ ਹੋਂਡਾ ਸਿਟੀ ਦੇ ਆਉਂਦੇ ਹੋ ਤੁਸੀਂ, ਇਹਦੇ ਵਿੱਚ ਕੀ ਸੱਚਾਈ ਹੈ? ਹੋਂਡਾ ਸਿਟੀ ਵੀ ਰੱਖੀ ਹੋਈ ਹੈ।
ਹੋਂਡਾ ਸਿਟੀ ਬੇਸਿਕਲੀ ਮੈਂ ਆਟੋਮੋਬਾਈਲ ਲਾਈਨ 'ਚ ਜੌਬ ਕੀਤੀ ਹੈ ਤੇ ਮੈਨੂੰ ਪੁਰਾਣੀ ਸੈਕਿੰਡ ਹੈਂਡ ਗੱਡੀ ਵਧੀਆ ਮਿਲ ਗਈ ਸੀ। ਤੇ ਨੋ ਡਾਊਟ ਮੈਂ ਆਉਂਦਾ ਹਾਂ, ਮੇਰੇ ਕੋਲ ਹਜੇ ਕੋਈ ਆਪਣਾ ਵਾਹੀਕਲ ਨਹੀਂ ਹੈਗਾ ਜਾਂ ਰਿਕਸ਼ਾ ਤੁਸੀਂ ਮੰਨ ਲਓ ਜਾਂ ਕੋਈ ਇੱਦਾਂ ਦਾ ਕੋਈ ਹੈਗਾ ਨਹੀਂ ਹੈ ਮੇਰੇ ਕੋਲ, ਤੇ ਫਿਰ ਮੈਨੂੰ ਸਮਾਨ ਜਿਹੜਾ ਹੈਗਾ ਕਾਫੀ ਹੈਗਾ, ਉਹ ਮੈਨੂੰ ਗੱਡੀ 'ਤੇ ਲੈ ਕੇ ਆਉਣਾ ਪੈਂਦਾ।
ਨੌਜਵਾਨ ਵੀਰਾਂ ਨੂੰ ਕੀ ਸੇਧ ਦੇਣੀ ਚਾਹੁੰਦੇ ਹੋ, ਅਪੀਲ ਲਾਉਣੀ ਚਾਹੁੰਦੇ ਹੋ, ਜਿਹੜੇ ਵਿਦੇਸ਼ਾਂ ਵੱਲ ਜਾਂਦੇ ਨੇ, ਮਾਪੇ ਵੀ ਚਾਹੁੰਦੇ ਨੇ ਕਿ ਉਹਨਾਂ ਦੇ ਲਾਡਲੇ ਜਿਹੜੇ ਨੇ ਇੱਥੇ ਨਾ ਰਹਿਣ ਪੰਜਾਬ ਦੇ ਵਿੱਚ, ਜ਼ਿਆਦਾਤਰ ਵਿਦੇਸ਼ ਹੀ ਭੇਜਦੇ ਨੇ, ਕੀ ਸੇਧ ਲਾਉਣੀ ਹੈ, ਅਪੀਲ ਕੀ ਲਾਉਣੀ?
ਮੈਂ ਕਹੂੰਗਾ ਇੱਥੇ ਰਹਿ ਕੇ ਕੰਮ ਕਰੋ ਤੇ ਮਿਹਨਤ ਤਾਂ ਦੇਖੋ ਉੱਥੇ ਵੀ ਕਰਨੀ ਹੈ ਤੇ ਇੱਥੇ ਵੀ ਕਰਨੀ ਹੈ। ਇੱਥੇ ਤੁਹਾਡੀ ਮਿਹਨਤ ਦਿਖਣੀ ਹੈ, ਉੱਥੇ ਤੁਹਾਡੀ ਮਿਹਨਤ ਦਿਖਣੀ ਨਹੀਂ ਹੈ। ਤੇ ਮੈਂ ਕਹੂੰਗਾ ਇੱਥੇ ਰਹਿ ਕੇ ਮਿਹਨਤ ਕਰੋ ਤੇ ਆਪਣੇ ਜਿਹੜੀ ਹੈਗੀ ਤੁਸੀਂ ਅਰਨਿੰਗ ਕਰੋ ਤੇ ਫੈਮਿਲੀ ਦੇ ਨਾਲ ਰਹੋ।
ਲਾਸਟ ਸਵਾਲ ਆ ਜੀ, ਸਵੇਰੇ ਕਿੰਨੇ ਵਜੇ ਆ ਜਾਂਦੇ ਹੋ ਤੇ ਰਾਤ ਕਿੰਨੇ ਵਜੇ ਤਾਈਂ ਤੁਸੀਂ ਇਹ ਸਟਾਰਟਅਪ ਚਲਾਉਂਦੇ ਹੋ?
ਅਪਰੋਕਸੀਮੇਟਲੀ 12 ਵਜੇ ਮੈਂ ਇੱਥੇ ਆਇਆ ਨਾ, 12 12:30 ਇੱਥੇ ਹੋ ਜਾਂਦਾ, ਮਾਲਵੀਆ ਰੋਡ ਹੈਗੀ ਆ ਫੁਲਕਾਰੀ ਸ਼ੋਰੂਮ ਦੇ ਆਪੋਜ਼ਿਟ। ਤੇ 12 ਵਜੇ ਆ ਕੇ 12:30, ਤੇ ਉਸ ਤੋਂ ਬਾਅਦ ਮੈਂ ਇੱਥੋਂ 7 6:30 ਇੰਨੇ ਵਜੇ ਜਦੋਂ ਤੱਕ ਮੇਰਾ ਮਾਲ ਰਹਿੰਦਾ, ਮੈਂ ਉਦੋਂ ਤੱਕ ਇੱਥੇ ਰਹਿੰਦਾ।
ਆਪਣੀ ਜੌਬ ਨਾਲੋਂ ਇਹ ਵਧੀਆ ਜਾਪਿਆ ਕਿ ਜਿਹੜੀ ਜੌਬ ਸੀ ਉਹ ਵਧੀਆ ਜਾਪਦੀ ਸੀ? ਕਿਉਂਕਿ ਉਹ ਜੌਬ ਤੇ ਮਹੀਨੇ ਦਾ ਪਤਾ ਹੁੰਦਾ ਸੀ ਕਿ ਸਾਨੂੰ ਪੇਮੈਂਟ ਆ ਜਾਣੀ ਹੈ, ਇਹ ਰੁਪਈਆ ਰੁਪਈਆ ਜੋੜਨਾ ਪੈਂਦਾ। ਇਹ ਸਹੀ ਹੈ ਜਾਂ ਜੌਬ ਵਧੀਆ?
ਦੇਖੋ, ਕੰਮ ਦੋਵੇਂ ਮਿਹਨਤ ਵਾਲੇ ਸੀ, ਬਟ ਜੇ ਤੁਸੀਂ ਕੋਈ ਆਪਣਾ ਕੰਮ ਕਰਦੇ ਜੋ, ਡੈਫੀਨੇਟਲੀ ਉਹ 'ਚ ਮਿਹਨਤ ਜ਼ਿਆਦਾ ਹੋਊਗੀ ਤੇ ਉਹ 'ਚ ਤੁਸੀਂ ਅਰਨਿੰਗ ਵੀ ਜ਼ਿਆਦਾ ਕਰੋਗੇ। ਤੇ ਮੈਂ ਹਜੇ ਚਲੋ ਉਹ ਰਿਸਪੌਂਸ ਨਹੀਂ ਹੈਗਾ, ਲੋਕੀ ਆ ਰਹੇ ਨੇ, ਬੇਸਿਕਲੀ ਲੋਕਾਂ ਨੂੰ ਪਸੰਦ ਆ ਰਿਹਾ ਨੇ, ਬਟ ਐਜ਼ ਸੱਚ ਉਹ ਰਿਸਪੌਂਸ ਨਹੀਂ ਮਿਲ ਰਿਹਾ। ਮੈਂ ਲੋਕਾਂ ਨੂੰ ਅਪੀਲ ਕਰੂੰਗਾ ਕਿ ਇੱਕ ਵਾਰੀ ਆ ਕੇ ਟਰਾਈ ਕਰਨ।
ਬਹੁਤ ਬਹੁਤ ਧੰਨਵਾਦ। ਤਾਂ ਜਰੂਰ ਜੀ, ਨੌਜਵਾਨ ਮੁੰਡਾ ਹੈ ਅੰਮ੍ਰਿਤਸਰ ਦਾ ਰਹਿਣ ਵਾਲਾ ਮਨਪ੍ਰੀਤ, ਪੜ੍ਹਿਆ ਲਿਖਿਆ ਵੀ ਬਹੁਤ ਹੈ ਅਤੇ ਪਿਤਾ ਜੀ ਡਿਫੈਂਸ ਦੇ ਵਿੱਚ ਨੇ, BSF ਦੇ ਵਿੱਚ ਰਿਟਾਇਰ ਹੋਏ ਨੇ। ਤਾਂ ਨੌਜਵਾਨ ਮੁੰਡੇ ਨੇ ਸੋਚਿਆ ਕਿ ਆਪਣਾ ਸਟਾਰਟਅਪ ਸ਼ੁਰੂ ਕੀਤਾ ਜਾਵੇ। ਮਧਾਣੀ ਤੇ ਚਾਟੀ ਲੈ ਆਇਆ ਤੇ ਲੱਸੀ ਦਾ ਸਟਾਰਟਅਪ ਲਾ ਲਿਆ, ਉਹ ਵੀ ਰੋਡ ਦੇ ਉੱਤੇ। ਨੌਜਵਾਨ ਨੂੰ ਰਿਸ਼ਤੇਦਾਰ ਭੈਣ ਭਰਾਵਾਂ ਨੇ ਤਾਨੇ ਮਿਹਣੇ ਮਾਰੇ, ਪਰ ਹਿੰਮਤ ਨਹੀਂ ਹਾਰੀ। ਅੱਜ ਵੀ ਜਿਹੜਾ ਆਪਣੀ ਮਿਹਨਤ ਨੂੰ ਤਰਜੀਹ ਦਿੰਦਾ ਹੋਇਆ ਨਜ਼ਰ ਆ ਰਿਹਾ। ਤਾਂ ਜਿਹੜੇ ਵਿਦੇਸ਼ਾਂ ਵੱਲ ਜਾ ਰਹੇ ਨੇ, ਜਿਹੜੇ ਚਾਹੁੰਦੇ ਨੇ ਕਿ ਉੱਥੋਂ ਰਾਤੋਂ ਰਾਤ ਅਮੀਰ ਬਣਿਆ ਜਾਏ, ਜਾਂ ਉਹਨਾਂ ਨੂੰ ਵੱਡੀ ਸੇਧ ਦਿੱਤੀ ਹੈ ਕਿ ਜੇ ਅਮੀਰ ਬਣਿਆ ਜਾਂਦਾ ਵਿਦੇਸ਼ਾਂ ਦੇ ਵਿੱਚ ਜਾ ਕੇ, ਉੱਥੇ ਵੀ ਮਿਹਨਤ ਲਾਉਣੀ ਪੈਣੀ ਹੈ, ਉੱਥੇ ਵੀ ਬਹੁਤ ਸਾਰੀ ਮਿਹਨਤ ਤੋਂ ਬਾਅਦ ਹੀ ਡਾਲਰ ਤੇ ਪਾਉਂਡ ਮਿਲਦੇ ਨੇ। ਤਾਂ ਜੇ ਉਹੀ ਥੋੜੀ ਬਹੁਤੀ ਮਿਹਨਤ ਆਪਣੇ ਪੰਜਾਬ ਦੇ ਵਿੱਚ ਲਾਈ ਜਾਵੇ, ਪਰਿਵਾਰ ਦੇ ਨਾਲ ਰਹਿ ਕੇ ਆਪਣਾ ਪਰਿਵਾਰ ਪਾਲਿਆ ਜਾਂਦਾ ਉਹਨਾਂ ਪੈਸਿਆਂ ਨਾਲ, ਤਾਂ ਵੀਰ ਜਿਹੜਾ ਸੇਧ ਦਿੰਦਾ ਹੋਇਆ ਵੀ ਨਜ਼ਰ ਆ ਰਿਹਾ। ਤਾਂ ਤੁਸੀਂ ਵੀ ਅੰਮ੍ਰਿਤਸਰ ਆ ਰਹੇ ਹੋ ਤਾਂ ਜ਼ਰੂਰ ਇੱਥੇ ਪਹੁੰਚੋ, ਜਿਸ ਨਾਲ ਇਸ ਵੀਰ ਦਾ ਹੌਸਲਾ ਅਫਜ਼ਾਈ ਵੀ ਹੋਵੇਗੀ ਅਤੇ ਇਸ ਦਾ ਪਰਿਵਾਰ ਵੀ ਪਲੇਗਾ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਲਾਲੀ, ਅੰਮ੍ਰਿਤਸਰ।